ਮੇਰਾ ਸਹੁਰਾ ਪਹਿਲਾਂ ਮੇਰੇ ਨਾਲ ਗਲਤ ਕੰਮ ਕਰਦਾ ਸੀ, ਸਾਲ ਹੋ ਗਏ ਮੇਰੇ ਘਰ ਵਾਲੇ ਜਾਣ ਤੋਂ ਮਗਰੋਂ ਮੇਰੇ ਨਾਲ ਗਲਤ ਕੰਮ ਕਰਦਾ ਸੀ। ਮੈਂ ਥਾਣੇ ਦਰਖਾਸਤ ਦਿੱਤੀ, ਉੱਤੋਂ ਦੀ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ ਤੇ ਘਰ ਵਾਲਾ ਅੱਜ ਆਇਆ ਤੇ ਮੈਨੂੰ ਫੇਰ ਕੁੱਟਿਆ ਜਾ ਕੇ ਸਾਡੇ ਘਰੇ ਆ ਕੇ ਮੇਰੇ ਤੇ ਸੱਟਾਂ ਮਾਰੀਆਂ ਸਾਡੇ। ਗੱਡੀ ਕਢਾਉਣ ਦੇ ਬਹਾਨੇ ਆ ਕੇ ਅੰਦਰ ਆ ਕੇ ਕੁੱਟਣ ਲੱਗ ਗਏ। ਗੱਡੀ ਕਢਾਉਣ ਦੇ ਤੇ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਪੈਂਦੀ ਸੱਟ ਕੁੱਟਣ ਬਹਿ ਗਏ, ਉੱਤੇ ਬਹਿ ਗਏ ਸਾਡੇ।
ਕੁੜੀ ਨਾਲ ਗਲਤ ਕੰਮ ਕਰਨ ਨੂੰ ਕਹਿੰਦਾ, ਕੁੜੀ ਅਸੀਂ ਡਰਦਿਆਂ ਨੇ ਅੱਡ ਕਰਤੀ। ਹੁਣ ਗੱਡੀ ਕਢਾਉਣ ਆਇਆ ਇਹਦੇ ਘਰ ਵਾਲਾ, ਉਹ ਦਿਓਰ ਵੀ, ਪਰ ਇਹਦਾ ਘਰ ਸਹੁਰਾ ਕਹਿੰਦਾ ਤੂੰ ਕੌਣ ਹੁੰਨੀ? ਮੈਨੂੰ ਪੈਂਦੀ ਸੱਟ ਚਪੇੜਾਂ ਮਾਰ ਮਾਰ ਕੰਧ ਨਾਲ ਸੱਟ ਲਿਆ ਇਹਨਾਂ ਨੇ।
ਉਹਨਾਂ ਦੇ ਪਤੀ ਜਿਹੜੇ ਉਹ ਕਹਿੰਦੇ ਵੀ ਦੁਬਈ ਗਏ ਹੋਏ ਸੀ ਤੇ ਅੱਜ ਕਿਤੇ ਵਾਪਸ ਆਏ ਆ, ਤੇ ਪਰ ਇਹਨਾਂ ਕੋਲ ਨਹੀਂ ਆਏ। ਉਹ ਇਹਨਾਂ ਦਾ ਜਿਹੜਾ ਹੈਗਾ ਦੇਵਰ ਜਾਂ ਜੇਠ ਔਰ ਸਹੁਰਾ, ਉਹ ਅਲੱਗ ਘਰ 'ਚ ਇੱਥੇ ਨਾਲ ਹੀ ਰਹਿੰਦੇ ਆ। ਉਹ ਕਹਿੰਦੇ ਵੀ ਇਹਦੇ ਤੇ ਆਏ, ਗੱਡੀ ਖਿਲਾਰਨ ਦੇ ਬਹਾਨੇ ਹੀ ਇੱਥੇ ਆਏ ਘਰੇ, ਘਰੇ ਆ ਕੇ ਤੇ ਇਹਨਾਂ ਦੇ ਸੱਟਾਂ ਮਾਰ ਗਏ। ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ।
ਮੇਰਾ ਸਹੁਰਾ ਪਹਿਲਾਂ ਮੇਰੇ ਨਾਲ ਗਲਤ ਕੰਮ ਕਰਦਾ ਸੀ, ਸਾਲ ਹੋ ਗਏ ਮੇਰੇ ਘਰ ਵਾਲੇ ਜਾਣ ਤੋਂ ਮਗਰੋਂ ਮੇਰੇ ਨਾਲ ਗਲਤ ਕੰਮ ਕਰਦਾ ਸੀ। ਮੈਂ ਥਾਣੇ ਦਰਖਾਸਤ ਦਿੱਤੀ, ਉੱਤੋਂ ਦੀ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ। ਮੇਰੇ ਕੋਲੇ ਸਾਰੀ ਵੀਡੀਓ ਵੀ ਆ ਜਿਸ ਦੀ ਮੈਨੂੰ ਕੁੱਟਿਆ ਉਹਨਾਂ ਨੇ। ਹੁਣ ਫੇਰ ਅੱਜ ਘਰੇ ਆ ਕੇ ਮੇਰੇ ਘਰ ਵਾਲਾ ਅੱਜ ਆਇਆ ਤੇ ਮੈਨੂੰ ਫੇਰ ਕੁੱਟਿਆ ਜਾ ਕੇ ਸਾਡੇ ਘਰੇ ਆ ਕੇ ਮੇਰੇ ਤੇ ਸੱਟਾਂ ਮਾਰੀਆਂ ਸਾਡੇ। ਇੱਥੇ ਹੀ ਰਹਿੰਦੇ, ਇੱਧਰ ਘਰ ਆ ਸਰ, ਆਹ ਨਾਲ ਵਾਲੀ ਗਲੀ ਚ ਘਰ ਆ।
ਕਾਹਤੋਂ ਅੱਜ ਲੜਾਈ ਹੋਈ ਹੈ? ਕੁੱਟਮਾਰ?
ਕੁਛ ਵੀ ਨਹੀਂ ਹੋਏਗੀ, ਸਵੇਰ ਦਾ ਆਇਆ, ਗੁੱਡੂ ਨੂੰ ਚੱਕਣ ਵੀ ਨਹੀਂ ਆਇਆ ਹੈਗਾ ਕਿ ਗੱਡੀ ਕਢਾਉਣ ਦੇ ਬਹਾਨੇ ਆ ਕੇ ਅੰਦਰ ਆ ਕੇ ਕੁੱਟਣ ਲੱਗ ਗਏ। ਗੱਡੀ ਕਢਾਉਣ ਦੇ ਤੇ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਪੈਂਦੀ ਸੱਟ ਕੁੱਟਣ ਬਹਿ ਗਏ, ਉੱਤੇ ਬਹਿ ਗਏ ਸਾਡੇ। ਸਾਡੇ ਪਤਾ ਨਹੀਂ ਕੀ ਕੀ ਮਾਰਤਾ ਉਹਨਾਂ ਨੇ।
ਮੇਰੀ ਭੈਣ ਨਾਲ ਲੜ ਕੇ ਸਰ ਇਹਨਾਂ ਨੇ ਅੱਡ ਕਰਤੀ, ਕੋਲੇ ਵੀ ਨਹੀਂ ਰਹਿੰਦੇ। ਮੈਂ ਇਕੱਲੇ ਕਰਕੇ ਹੁਣ ਕਦੇ ਮੇਰੀ ਮੰਮੀ ਆਉਂਦੀ, ਕਦੇ ਭੈਣ। ਉੱਤੋਂ ਕੁੜੀ ਨਾਲ ਗਲਤ ਕੰਮ ਕਰਨ ਨੂੰ ਕਹਿੰਦਾ, ਕੁੜੀ ਅਸੀਂ ਡਰਦਿਆਂ ਨੇ ਅੱਡ ਕਰਤੀ। ਹੁਣ ਗੱਡੀ ਕਢਾਉਣ ਆਇਆ ਇਹਦੇ ਘਰ ਵਾਲਾ, ਉਹ ਦਿਓਰ ਵੀ, ਪਰ ਇਹਦਾ ਘਰ ਸਹੁਰਾ ਕਹਿੰਦਾ ਤੂੰ ਕੌਣ ਹੁੰਨੀ? ਮੈਨੂੰ ਪੈਂਦੀ ਸੱਟ ਚਪੇੜਾਂ ਮਾਰ ਮਾਰ ਕੰਧ ਨਾਲ ਸੱਟ ਲਿਆ ਇਹਨਾਂ ਨੇ। ਕੋਲ ਜਮਾਂ ਸੰਨ ਚ ਲੈ ਲਿਆ, ਉੱਤੇ ਹੀ ਬਹਿ ਗਿਆ ਕਰਨ ਮੇਰੇ, ਹਾਏ ਰੱਬਾ ਹਾਏ।
ਇਹ ਨਾ ਸਰ ਕੋਈ ਕਮਲਪ੍ਰੀਤ ਹੈ, ਜਿਨ੍ਹਾਂ ਦਾ 2 ਸਾਲ ਹੋ ਗਏ ਇੱਥੇ ਵਿਆਹ ਹੋਇਆ ਜੀ, ਤੇ ਉਹਨਾਂ ਦੇ ਪਤੀ ਜਿਹੜੇ ਉਹ ਕਹਿੰਦੇ ਵੀ ਦੁਬਈ ਗਏ ਹੋਏ ਸੀ ਤੇ ਅੱਜ ਕਿਤੇ ਵਾਪਸ ਆਏ ਆ, ਤੇ ਪਰ ਇਹਨਾਂ ਕੋਲ ਨਹੀਂ ਆਏ। ਉਹ ਇਹਨਾਂ ਦਾ ਜਿਹੜਾ ਹੈਗਾ ਦੇਵਰ ਜਾਂ ਜੇਠ ਔਰ ਸਹੁਰਾ, ਉਹ ਅਲੱਗ ਘਰ 'ਚ ਇੱਥੇ ਨਾਲ ਹੀ ਰਹਿੰਦੇ ਆ, ਉਹਨਾਂ ਕੋਲ ਚਲੇ ਗਏ ਆ। ਤੇ ਅੱਜ ਕਿਤੇ ਸ਼ਾਮ ਨੂੰ ਹੁਣ ਇਹ ਕਹਿੰਦੇ ਵੀ 7 ਵਜੇ ਇੱਥੇ ਆਏ ਆ, ਵੀ ਜਿਨ੍ਹਾਂ ਨਾਲ ਇਹਨਾਂ ਦੀ ਸਿਸਟਰ ਇੱਥੇ ਆਏ ਹੋਏ ਸੀ ਜਸਪ੍ਰੀਤ ਕੌਰ ਤੇ ਇਹ ਕਮਲਪ੍ਰੀਤ ਕੌਰ ਆ। ਕਹਿੰਦੇ ਵੀ ਇਹਨਾਂ ਦੇ ਸਾਡੇ ਵੀ ਸੱਟਾਂ ਮਾਰ ਗਏ ਆ। ਹੁਣ ਇੱਥੇ ਅਸੀਂ ਇਹਨਾਂ ਦੇ ਮਤਲਬ ਕਿ ਬਿਆਨ ਇੱਕ
ਇਹ ਕਿੰਦੇ ਤੇ ਆਏ ਆ ਜੀ?
ਇਹ ਕੋਈ ਗੱਡੀ ਹੈ ਜੀ ਇਹਨਾਂ ਦੀ, ਜਿਹੜੀ ਗੱਡੀ ਇੱਥੇ ਹੀ ਖਿਲਾਰਦੇ ਸੀ ਕਹਿੰਦੇ ਇਹਨਾਂ ਦੀ ਗੱਡੀ ਆ, ਇਹ ਗੱਡੀ ਖਿਲਾਰਨ ਆਏ ਇਸ ਘਰੇ। ਤੇ ਉਹ i20 ਗੱਡੀ ਆ, ਤੇ ਉਹ ਕਹਿੰਦੇ ਵੀ ਇਹਦੇ ਤੇ ਆਏ, ਗੱਡੀ ਖਿਲਾਰਨ ਦੇ ਬਹਾਨੇ ਹੀ ਇੱਥੇ ਆਏ ਘਰੇ, ਘਰੇ ਆ ਕੇ ਤੇ ਇਹਨਾਂ ਦੇ ਸੱਟਾਂ ਮਾਰ ਗਏ। ਜੋ ਆਪਾਂ ਇੱਕ ਵਾਰੀ ਇਹਨਾਂ ਨੂੰ ਪਹਿਲਾਂ ਆਪਾਂ ਜਿਹੜੀ ਆ ਮੈਡੀਕਲ ਸਹੂਲਤ ਲਈ ਆਪਾਂ ਇਹਨਾਂ ਨੂੰ ਸਿਵਲ ਹਸਪੀਟਲ ਭੇਜਦੇ ਆ, ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ।